ਦੋਸਤੋ, ਕਈ ਵਾਰੀ ਜ਼ਿੰਦਗੀ ਸਾਨੂੰ ਦੋ ਰਾਹਾਂ ਦੇ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਹੈ। ਇੱਕ ਰਾਹ ਸੌਖਾ ਹੁੰਦਾ ਹੈ ਪਰ ਖਾਲੀ, ਦੂਸਰਾ ਰਾਹ ਔਖਾ ਹੁੰਦਾ ਹੈ ਪਰ ਉਹੀ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾਉਣ ਵਾਲਾ ਹੁੰਦਾ ਹੈ। ਪਰ ਮੁਸੀਬਤ ਕੀ ਹੈ? ਜ਼ਿਆਦਾਤਰ ਲੋਕ ਸੌਖਾ ਰਾਹ ਇਸ ਲਈ ਚੁਣ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਹਾਰ ਜਾਣ ਦਾ ਡਰ ਬਹੁਤ ਵੱਡਾ ਲੱਗਦਾ ਹੈ। ਉਹ ਸੋਚਦੇ ਹਨ ਕਿ ਮੈਂ ਪੂਰੀ ਮਿਹਨਤ ਕਰ ਲਈ ਪਰ ਫਿਰ ਵੀ ਜਿੱਤ ਨਾ ਹੋਈ, ਹਾਰ ਗਿਆ ਤਾਂ ਕੀ ਕਰਾਂਗਾ। ਪਰ ਦੋਸਤੋ, ਇਹੀ ਸੋਚ ਇਨਸਾਨ ਨੂੰ ਅਧੂਰਾ ਛੱਡ ਦਿੰਦੀ ਹੈ। ਜ਼ਿੰਦਗੀ ਕਈ ਵਾਰ ਸਾਨੂੰ ਬਹੁਤ ਡੂੰਘਾ ਸੱਚ ਸਿਖਾਉਂਦੀ ਹੈ। ਵਿਸ਼ਵਾਸ ਹਾਰ ਤੋਂ ਵੱਡਾ ਹੁੰਦਾ ਹੈ। ਜਿਹੜਾ ਵਿਸ਼ਵਾਸ ਨਾਲ ਕਦਮ ਚੁੱਕਦਾ ਹੈ, ਉਹੀ ਕਾਮਯਾਬੀ ਦਾ ਦਰਵਾਜ਼ਾ ਖੋਲ੍ਹਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਅਜਿਹੀ ਗਹਿਰੀ ਸਿੱਖਿਆ ਬਾਰੇ ਗੱਲ ਕਰਾਂਗੇ ਕਿ ਹਰ ਵਾਰੀ ਨਤੀਜਾ ਨਹੀਂ, ਕਈ ਵਾਰੀ ਸਾਡਾ ਵਿਸ਼ਵਾਸ ਵੀ ਸਾਡੀ ਸਭ ਤੋਂ ਵੱਡੀ ਜਿੱਤ ਬਣ ਜਾਂਦਾ ਹੈ। ਬਹੁਤ ਵਾਰੀ ਮਨ ਆਖਦਾ ਹੈ, ਛੱਡ ਦੇ, ਹੁਣ ਨਹੀਂ ਹੋਣਾ, ਪਰ ਰੂਹ ਆਖਦੀ ਹੈ, ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰ। ਇਹ ਵੀਡੀਓ ਉਸੇ ਪਲ ਲਈ ਹੈ ਜਦੋਂ ਤੁਸੀਂ ਹਾਰ ਮੰਨਣ ਹੀ ਵਾਲੇ ਹੁੰਦੇ ਹੋ, ਪਰ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਨਹੀਂ, ਹੁਣੇ ਨਹੀਂ। ਤਾਂ ਚਲੋ ਸ਼ੁਰੂ ਕਰਦੇ ਹਾਂ। ਇੱਕ ਵਾਰੀ ਸਵਾਮੀ ਵਿਵੇਕਾਨੰਦ ਬਨਾਰਸ ਵਿੱਚ ਰੁਕੇ ਸਨ। ਕਦੇ ਉਹ ਗੰਗਾ ਦੇ ਘਾਟ ਤੇ ਟਹਿਲਦੇ, ਕਦੇ ਇਕੱਲੇ ਧਿਆਨ ਲਾਉਂਦੇ, ਕਦੇ ਕਿਸੇ ਆਸ਼ਰਮ ਵਿੱਚ ਸ਼ਾਂਤੀ ਨਾਲ ਬੈਠ ਜਾਂਦੇ। ਇਸੇ ਦੌਰਾਨ ਇੱਕ ਲੜਕਾ ਉਹਨਾਂ ਕੋਲ ਆਇਆ ਅਤੇ ਆਪਣੀ ਪਰੇਸ਼ਾਨੀ ਦੱਸੀ। ਲੜਕੇ ਨੇ ਕਿਹਾ, ਸਵਾਮੀ ਜੀ, ਮੈਂ ਕਿਸੇ ਇੱਕ ਰਾਹ ਤੇ ਟਿਕ ਨਹੀਂ ਪਾ ਰਿਹਾ। ਮੈਨੂੰ ਹਾਰ ਜਾਣ ਦਾ ਡਰ ਸਤਾਈ ਜਾ ਰਿਹਾ ਹੈ। ਮੈਂ ਚੋਣ ਕਰਨ ਤੋਂ ਡਰਦਾ ਹਾਂ। ਸਵਾਮੀ ਜੀ ਨੇ ਪੁੱਛਿਆ, ਬੇਟਾ, ਡਰ ਕਿਸ ਗੱਲ ਦਾ ਹੈ? ਲੜਕਾ ਹੌਲੀ ਆਵਾਜ਼ ਵਿੱਚ ਬੋਲਿਆ, ਮੈਨੂੰ ਭਵਿੱਖ ਦੀ ਚਿੰਤਾ ਸਤਾਉਂਦੀ ਹੈ। ਲੱਗਦਾ ਹੈ ਕਿ ਜੇ ਮੈਂ ਇਹ ਰਾਹ ਚੁਣ ਲਿਆ, ਫਿਰ ਚਾਹੇ ਬਹੁਤ ਮਿਹਨਤ ਵੀ ਕਰ ਲਈ, ਤੇ ਜੇਕਰ ਉਹ ਗਲਤ ਨਿਕਲਿਆ ਤਾਂ? ਸਵਾਮੀ ਜੀ, ਮੈਨੂੰ ਮਿਹਨਤ ਦਾ ਨਹੀਂ, ਹਾਰ ਜਾਣ ਦਾ ਡਰ ਲੱਗਦਾ ਹੈ। ਸਵਾਮੀ ਜੀ ਨੇ ਮੁਸਕਰਾ ਕੇ ਕਿਹਾ, ਬੇਟਾ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਨੂੰ ਹਮੇਸ਼ਾ ਯਾਦ ਰੱਖੀਂ। ਜ਼ਿੰਦਗੀ ਦੇ ਔਖੇ ਵੇਲੇ ਇਹੀ ਕਹਾਣੀ ਤੇਰਾ ਹੌਸਲਾ ਬਣੇਗੀ। ਸਵਾਮੀ ਜੀ ਬੋਲਣ ਲੱਗੇ, ਤੂੰ ਜਾਣਦਾ ਹੈ, ਕਈ ਪਹਾੜ ਰੇਗਿਸਤਾਨ ਵਾਂਗ ਸੁੱਕੇ ਤੇ ਬੇਰਹਿਮ ਹੁੰਦੇ ਹਨ। ਦੂਰ ਤੱਕ ਨਜ਼ਰ ਮਾਰੋ ਤਾਂ ਸਿਰਫ ਕੰਡੇਦਾਰ ਜੰਗਲ, ਟੁੱਟੇ ਪੱਥਰ ਅਤੇ ਥਕਾ ਦੇਣ ਵਾਲੀਆਂ ਚੜ੍ਹਾਈਆਂ। ਇਹਨਾਂ ਪਹਾੜਾਂ ਵਿੱਚ ਜੇ ਇੱਕ ਇਨਸਾਨ ਭਟਕ ਜਾਵੇ ਤਾਂ ਉਸ ਦੀ ਜਾਨ ਤੇ ਵੀ ਬਣ ਆਉਂਦੀ ਹੈ। ਤਿੱਬਤ ਦੇ ਪਹਾੜ ਵੀ ਕੁਝ ਐਸੇ ਹੀ ਨੇ ਤੇ ਕਹਾਣੀ ਵੀ ਉੱਥੋਂ ਦੀ ਹੈ। ਸਵਾਮੀ ਜੀ ਨੇ ਅੱਗੇ ਕਿਹਾ, ਕਿ ਇੱਕ ਆਦਮੀ ਇਹਨਾਂ ਬੇਰਹਿਮ ਪਹਾੜਾਂ ਵਿੱਚ ਫਸ ਗਿਆ। ਪਰਿਵਾਰ ਵਿੱਚ ਵਾਅਦਾ ਕਰਕੇ ਗਿਆ ਸੀ ਕਿ ਮੈਂ ਜਲਦੀ ਵਾਪਸ ਆ ਜਾਵਾਂਗਾ, ਪਰ ਉਹ ਰਸਤਾ ਭਟਕ ਗਿਆ ਅਤੇ ਉਸ ਨੂੰ ਕਿਨਾਰਾ ਕਿਤੇ ਵੀ ਨਜ਼ਰ ਨਾ ਆਇਆ। ਉਸ ਨੂੰ ਆਪਣੀ ਜਾਨ ਦੀ ਵੀ ਚਿੰਤਾ ਹੋਣ ਲੱਗ ਪਈ। ਪਿਆਸ ਨੇ ਉਸ ਦਾ ਗਲਾ ਸੁਕਾ ਦਿੱਤਾ, ਪਰ ਨੇੜੇ ਤੇੜੇ ਕਿਤੇ ਵੀ ਉਹਨੂੰ ਪਾਣੀ ਨਜ਼ਰ ਨਾ ਆਇਆ। ਫਿਰ ਉਸ ਦੀ ਨਜ਼ਰ ਇੱਕ ਦੂਰ ਉਚਾਈ ਤੇ ਟਿਕੀ। ਉੱਥੇ ਇੱਕ ਛੋਟੀ ਜਿਹੀ ਝੌਂਪੜੀ ਸੀ। ਉਮੀਦ ਦੀ ਚਿੰਗਾੜੀ ਉਸ ਦੇ ਦਿਲ ਵਿੱਚ ਜਗ ਪਈ। ਉਹ ਘਾਟੀ ਚੜ੍ਹਦਾ ਗਿਆ, ਸਿਰਫ ਇਸ ਆਸ ਨਾਲ ਕਿ ਸ਼ਾਇਦ ਪਾਣੀ ਮਿਲ ਜਾਵੇ। ਝੌਂਪੜੀ ਦੇ ਨੇੜੇ ਪਹੁੰਚ ਕੇ ਉਸਨੇ ਦੇਖਿਆ, ਬਿਲਕੁਲ ਕੋਲ ਹੀ ਇੱਕ ਪੁਰਾਣਾ ਨਲਕਾ ਲੱਗਾ ਸੀ। ਆਦਮੀ ਦੇ ਚਿਹਰੇ ਤੇ ਖੁਸ਼ੀ ਆ ਗਈ। ਉਹ ਕਾਹਲੀ ਨਾਲ ਨਲਕਾ ਗੇੜਨ ਲੱਗਾ, ਪਰ ਉਹ ਨਲਕਾ ਵੀ ਉਸਦੇ ਗਲੇ ਵਾਂਗ ਹੀ ਸੁੱਕਾ ਪਿਆ ਸੀ। ਹੁਣ ਉਸਨੇ ਝੌਂਪੜੀ ਦੇ ਅੰਦਰ ਝਾਤੀ ਮਾਰੀ, ਪਰ ਉਹ ਤਾਂ ਬਿਲਕੁਲ ਖਾਲੀ ਸੀ। ਹੇਠਾਂ ਜੰਮੀ ਧੂੜ ਨੂੰ ਦੇਖ ਕੇ ਉਸ ਨੂੰ ਅਹਿਸਾਸ ਹੋਇਆ ਕਿ ਇੱਥੇ ਰਹਿਣ ਵਾਲਾ ਮਨੁੱਖ ਸਾਲਾਂ ਪਹਿਲਾਂ ਹੀ ਚਲਾ ਗਿਆ ਹੈ। ਤੇ ਫਿਰ ਉਸ ਦੀ ਨਜ਼ਰ ਇੱਕ ਚੀਜ਼ ਤੇ ਜਾ ਟਿਕੀ। ਕੋਨੇ ਵਿੱਚ ਇੱਕ ਪੁਰਾਣੀ ਕਾਗਜ਼ ਦੀ ਚਿੱਠੀ ਲਟਕ ਰਹੀ ਸੀ। ਇੱਥੇ ਕਹਾਣੀ ਸਭ ਤੋਂ ਵੱਧ ਰੌਚਕ ਮੋੜ ਕੱਟ ਲੈਂਦੀ ਹੈ। ਉਹ ਆਦਮੀ ਸੋਚਣ ਲੱਗਦਾ ਹੈ, ਇਸ ਸੁੰਨਸਾਨ ਜਗ੍ਹਾ ਤੇ ਜਿੱਥੇ ਕੋਈ ਇਨਸਾਨ ਤਾਂ ਕੀ ਪਰਿੰਦਾ ਵੀ ਨਜ਼ਰ ਨਹੀਂ ਆ ਰਿਹਾ, ਉੱਥੇ ਇਹ ਚਿੱਠੀ ਕਿਸ ਨੇ ਟੰਗੀ? ਉਸਨੇ ਕੰਬਦੇ ਹੱਥਾਂ ਨਾਲ ਚਿੱਠੀ ਖੋਲ੍ਹੀ। ਕਾਗਜ਼ ਪੁਰਾਣਾ ਸੀ, ਪਰ ਉਸਦੇ ਅੰਦਰ ਲਿਖੇ ਸ਼ਬਦ ਜਿਵੇਂ ਕਿਸੇ ਨੇ ਉਸਦੇ ਦਿਲ ਦੀ ਹਾਲਤ ਪੜ੍ਹ ਲਈ ਹੋਵੇ। ਚਿੱਠੀ ਵਿੱਚ ਲਿਖਿਆ ਸੀ, ਜੇ ਤੁਸੀਂ ਇਹ ਚਿੱਠੀ ਪੜ੍ਹ ਰਹੇ ਹੋ ਤਾਂ ਮਤਲਬ ਤੁਸੀਂ ਰਾਹ ਭੁੱਲ ਗਏ ਹੋ। ਤੁਸੀਂ ਪਿਆਸੇ ਹੋ ਤੇ ਤੁਸੀਂ ਇਹ ਨਲਕਾ ਚਲਾ ਕੇ ਵੀ ਵੇਖ ਲਿਆ ਹੈ, ਪਰ ਵਿੱਚੋਂ ਪਾਣੀ ਨਹੀਂ ਨਿਕਲਿਆ। ਫਿਰ ਲਿਖਿਆ, ਮੇਰਾ ਵਿਸ਼ਵਾਸ ਕਰੋ, ਨਲਕਾ ਬਿਲਕੁਲ ਠੀਕ ਹੈ, ਪਰ ਸਾਲਾਂ ਤੋਂ ਕਿਸੇ ਨੇ ਇਸ ਨੂੰ ਵਰਤਿਆ ਨਹੀਂ, ਇਸ ਲਈ ਹੁਣ ਇਹ ਸੁੱਕਾ ਪਿਆ ਹੈ। ਇਸ ਨੂੰ ਚਾਲੂ ਕਰਨ ਲਈ ਪਹਿਲਾਂ ਇਸ ਵਿੱਚ ਪਾਣੀ ਪਾਉਣਾ ਪੈਂਦਾ ਹੈ। ਚਿੱਠੀ ਅੱਗੇ ਕਹਿੰਦੀ ਸੀ, ਬਾਹਰ ਝੌਂਪੜੀ ਦੇ ਨੇੜੇ ਇੱਕ ਵੱਡੇ ਚਿੱਟੇ ਪੱਥਰ ਹੇਠਾਂ ਮੈਂ ਇੱਕ ਪਾਣੀ ਦੀ ਭਰੀ ਬੋਤਲ ਲੁਕਾ ਕੇ ਰੱਖੀ ਹੈ, ਪਰ ਧਿਆਨ ਰੱਖਣਾ, ਇਹ ਪਾਣੀ ਪੀਣਾ ਨਹੀਂ। ਜੇ ਤੁਸੀਂ ਇੱਕ ਘੁੱਟ ਵੀ ਪੀ ਲਿਆ ਤਾਂ ਨਲਕਾ ਚਲਾਉਣ ਵਿੱਚ ਪਾਣੀ ਜਿਹੜਾ ਵਾ ਉਹ ਘਟ ਜਾਵੇਗਾ। ਫਿਰ ਲਿਖਿਆ ਸੀ, ਮੇਰੀ ਗੱਲ ਤੇ ਭਰੋਸਾ ਕਰੋ, ਜੇ ਤੁਸੀਂ ਸਾਰਾ ਪਾਣੀ ਨਲਕੇ ਵਿੱਚ ਪਾ ਦਿਓਗੇ ਤਾਂ ਨਲਕਾ ਚੱਲ ਪਏਗਾ ਅਤੇ ਤੁਹਾਨੂੰ ਲੋੜ ਤੋਂ ਵੀ ਵੱਧ ਪਾਣੀ ਮਿਲੇਗਾ। ਚਿੱਠੀ ਦੇ ਅੰਤ ਵਿੱਚ ਇੱਕ ਅਖੀਰਲੀ ਬੇਨਤੀ ਸੀ, ਜਦੋਂ ਤੁਸੀਂ ਬਚ ਜਾਓ, ਬੋਤਲ ਨੂੰ ਫਿਰ ਪਾਣੀ ਨਾਲ ਭਰ ਕੇ ਉਸੇ ਪੱਥਰ ਹੇਠਾਂ ਰੱਖ ਜਾਣਾ, ਤਾਂ ਜੋ ਅਗਲੇ ਭੁੱਲੇ ਭਟਕੇ ਦੀ ਜਾਨ ਬਚ ਸਕੇ, ਅਤੇ ਇਹ ਚਿੱਠੀ ਵੀ ਮੁੜ ਇੱਥੇ ਹੀ ਲਟਕਾ ਦੇਣਾ।
ਕਹਾਣੀ ਇੱਥੇ ਉਹ ਮੋੜ ਲੈਂਦੀ ਹੈ ਜਿੱਥੇ ਡਰ ਅਤੇ ਵਿਸ਼ਵਾਸ ਦੋਵਾਂ ਵਿੱਚ ਜੰਗ ਸ਼ੁਰੂ ਹੁੰਦੀ ਹੈ। ਚਿੱਠੀ ਪੜ੍ਹ ਕੇ ਉਸ ਆਦਮੀ ਦੇ ਅੰਦਰ ਇੱਕ ਅਜੀਬ ਜਿਹਾ ਜੋਸ਼ ਅਤੇ ਡਰ ਦੋਵੇਂ ਪੈਦਾ ਹੋ ਗਏ। ਜਦੋਂ ਉਹ ਝੌਂਪੜੀ ਤੋਂ ਬਾਹਰ ਆਇਆ ਤਾਂ ਇੱਕ ਵੱਡਾ ਚਿੱਟਾ ਪੱਥਰ ਸਾਹਮਣੇ ਹੀ ਦਿਸ ਪਿਆ। ਪੱਥਰ ਦੇ ਹੇਠਾਂ ਉਸ ਨੂੰ ਇੱਕ ਕੱਚ ਦੀ ਬੋਤਲ ਮਿਲੀ। ਬੋਤਲ ਪੁਰਾਣੀ ਸੀ, ਧੂੜ ਨਾਲ ਭਰੀ ਹੋਈ ਸੀ, ਪਰ ਅੰਦਰ ਦਾ ਪਾਣੀ ਬਿਲਕੁਲ ਸਾਫ਼ ਚਮਕਦਾ ਹੋਇਆ। ਪਾਣੀ ਵੇਖਦੇ ਹੀ ਉਸ ਨੂੰ ਆਪਣੀ ਪਿਆਸ ਦੂਣੀ ਤਿੱਗਣੀ ਲੱਗਣ ਲੱਗੀ। ਦਿਲ ਕਹਿੰਦਾ, ਢੱਕਣ ਖੋਲ੍ਹ, ਇੱਕ ਘੁੱਟ ਹੀ ਸਹੀ, ਬਚ ਜਾਏਗਾ। ਪਰ ਅਗਲੇ ਹੀ ਪਲ ਉਸ ਨੂੰ ਚਿੱਠੀ ਦੇ ਸ਼ਬਦ ਯਾਦ ਆ ਗਏ। ਉਹ ਤੁਰੰਤ ਵਾਪਸ ਅੰਦਰ ਗਿਆ, ਚਿੱਠੀ ਨੂੰ ਫੇਰ ਪੜ੍ਹਿਆ। ਨਾ ਕੋਈ ਤਾਰੀਖ, ਨਾ ਦਸਤਖਤ, ਕੁਝ ਵੀ ਨਹੀਂ। ਉਸ ਦੇ ਮਨ ਵਿੱਚ ਸਵਾਲ ਖੜਕਿਆ, ਕੌਣ ਲਿਖ ਗਿਆ? ਕਿਸੇ ਨੇ ਮੈਨੂੰ ਆਉਂਦੇ ਹੋਏ ਦੇਖ ਲਿਆ ਸੀ? ਕੀ ਇਹ ਕੋਈ ਮਜ਼ਾਕ ਤਾਂ ਨਹੀਂ? ਉਸਨੇ ਝੌਂਪੜੀ ਤੋਂ ਬਾਹਰ ਦਰਵਾਜ਼ੇ ਦੇ ਬਾਹਰ ਦੇਖਿਆ ਤਾਂ ਉਸ ਨੂੰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦਿੱਤਾ। ਸੁੰਨਸਾਨ, ਸਿਰਫ ਪਹਾੜ ਹੀ ਪਹਾੜ। ਹੁਣ ਉਸ ਦੇ ਦਿਲ ਵਿੱਚ ਇੱਕ ਹੋਰ ਡਰ ਉੱਠਿਆ ਕਿ ਜੇਕਰ ਨਲਕਾ ਪੁਰਾਣਾ ਹੋਇਆ ਅਤੇ ਮੈਂ ਸਾਰਾ ਪਾਣੀ ਵੀ ਉਸ ਵਿੱਚ ਪਾ ਦਿੱਤਾ ਤੇ ਉਹ ਨਾ ਚੱਲਿਆ, ਤਾਂ ਫਿਰ ਮੈਂ ਤਾਂ ਪਿਆਸ ਨਾਲ ਹੀ ਮਰ ਜਾਵਾਂਗਾ ਅਤੇ ਪਾਣੀ ਵੀ ਹੱਥੋਂ ਆਇਆ ਗਵਾ ਲਵਾਂਗਾ। ਇਹ ਸੋਚ ਕੇ ਉਹ ਕੰਬ ਗਿਆ। ਅੱਖਾਂ ਬੋਤਲ ਤੇ, ਅੰਦਰ ਚਮਕਦਾ ਪਾਣੀ। ਦਿਲ ਕਹਿੰਦਾ, ਪੀ ਲੈ, ਘੱਟੋ ਘੱਟ ਇੱਕ ਘੁੱਟ ਤਾਂ ਬਚ ਜਾਏਗਾ। ਪਰ ਅਚਾਨਕ ਉਸ ਦੇ ਮਨ ਵਿੱਚ ਇੱਕ ਹੋਰ ਆਵਾਜ਼ ਆਈ, ਇੱਕ ਡੂੰਘੀ ਪਰ ਸ਼ਾਂਤ ਆਵਾਜ਼। ਜੇ ਇਹ ਚਿੱਠੀ ਸੱਚੀ ਹੈ ਤਾਂ ਮੇਰੇ ਤੋਂ ਪਹਿਲਾਂ ਵੀ ਕਈ ਲੋਕਾਂ ਨੇ ਇਸ ਤੇ ਵਿਸ਼ਵਾਸ ਕੀਤਾ ਹੋਵੇਗਾ। ਉਹ ਵੀ ਡਰੇ ਹੋਣਗੇ, ਪਰ ਉਹਨਾਂ ਨੇ ਫਿਰ ਵੀ ਸਹੀ ਕੰਮ ਕੀਤਾ, ਤਾਂ ਹੀ ਅੱਜ ਬੋਤਲ ਪਾਣੀ ਨਾਲ ਭਰੀ ਹੋਈ ਇੱਥੇ ਪਈ ਹੈ। ਉਸ ਆਦਮੀ ਨੇ ਅੰਦਰੋਂ ਇੱਕ ਨਿਡਰ ਫੈਸਲਾ ਲਿਆ, ਨਤੀਜਾ ਜੋ ਵੀ ਹੋਵੇ, ਮੈਂ ਵੀ ਠੀਕ ਹੀ ਕੰਮ ਕਰਾਂਗਾ। ਜੇ ਮੈਂ ਡਰ ਗਿਆ ਤਾਂ ਮੇਰੇ ਬਾਅਦ ਆਉਣ ਵਾਲਾ ਬੰਦਾ ਵੀ ਮਰ ਜਾਵੇਗਾ। ਇਹ ਸੋਚਦੇ ਹੀ ਉਹ ਨਲਕੇ ਕੋਲ ਗਿਆ, ਢੱਕਣ ਖੋਲ੍ਹਿਆ। ਹੱਥ ਕੰਬ ਰਹੇ ਸਨ, ਪਰ ਉਸਨੇ ਬੋਤਲ ਵਾਲਾ ਸਾਰਾ ਪਾਣੀ ਨਲਕੇ ਦੇ ਅੰਦਰ ਪਾ ਦਿੱਤਾ। ਫਿਰ ਉਸਨੇ ਪੰਪ ਚਲਾਉਣਾ ਸ਼ੁਰੂ ਕੀਤਾ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਆਖਰ ਪੰਜ ਵਾਰੀ, ਪਰ ਅਜੇ ਵੀ ਪਾਣੀ ਦੀ ਇੱਕ ਬੂੰਦ ਵੀ ਨਾ ਨਿਕਲੀ। ਇੱਥੇ ਕਹਾਣੀ ਆਪਣਾ ਸਭ ਤੋਂ ਵੱਡਾ ਮੋੜ ਲੈਣ ਵਾਲੀ ਹੈ, ਕਿਉਂਕਿ ਪਾਣੀ ਪਾਉਣ ਤੋਂ ਬਾਅਦ ਵੀ ਨਾ ਤਾਂ ਪਾਣੀ ਵਿੱਚੋਂ ਇੱਕ ਬੂੰਦ ਵੀ ਨਿਕਲੀ ਅਤੇ ਨਾ ਹੀ ਨਲਕੇ ਦੇ ਅੰਦਰੋਂ ਆਵਾਜ਼ ਬਦਲੀ। ਉਹ ਆਦਮੀ ਪਛਤਾਉਣ ਲੱਗਾ ਕਿ ਮੈਂ ਕਿੱਡੀ ਵੱਡੀ ਗਲਤੀ ਕਰ ਲਈ ਹੈ, ਹੱਥੋਂ ਆਇਆ ਪਾਣੀ ਵੀ ਗੁਆ ਬੈਠਾ ਅਤੇ ਨਲਕਾ ਵੀ ਨਹੀਂ ਚੱਲ ਰਿਹਾ। ਉਹ ਇਸ ਕਸ਼ਮਕਸ਼ ਵਿੱਚ ਫਸ ਗਿਆ ਕਿ ਕੀ ਮੈਂ ਗਲਤ ਫੈਸਲਾ ਤਾਂ ਨਹੀਂ ਲੈ ਲਿਆ, ਕਿ ਇਸ ਦੇ ਨਾਲ ਮੈਂ ਪਿਆਸ ਦੇ ਨਾਲ ਹੀ ਮਰ ਜਾਵਾਂਗਾ। ਇਹ ਸੋਚ ਕੇ ਉਹ ਅੰਦਰੋਂ ਪੂਰੀ ਤਰ੍ਹਾਂ ਡਰ ਗਿਆ।
ਹੁਣ ਮੁੜਨ ਦਾ ਵੀ ਕੋਈ ਰਾਹ ਨਹੀਂ ਸੀ। ਉਹ ਹਾਰ ਮੰਨ ਸਕਦਾ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਨਲਕਾ ਗੇੜਦਾ ਰਿਹਾ, ਇੱਕ ਵਾਰ, ਦੋ ਵਾਰ, ਦਸ ਵਾਰ, ਅਤੇ ਅਚਾਨਕ ਨਲਕੇ ਦੀ ਆਵਾਜ਼ ਬਦਲ ਜਾਂਦੀ ਹੈ, ਜਿਵੇਂ ਪਾਈਪ ਅੰਦਰੋਂ ਕੋਈ ਆਪਣਾ ਗਲਾ ਸਾਫ਼ ਕਰ ਰਿਹਾ ਹੋਵੇ। ਪਹਿਲਾਂ ਹਵਾ ਨਿਕਲੀ, ਫਿਰ ਪਤਲੀ ਜਿਹੀ ਧਾਰ ਅਤੇ ਫਿਰ ਪਾਣੀ ਦਾ ਤਕੜਾ ਫੁਹਾਰਾ ਬਾਹਰ ਆ ਗਿਆ। ਉਹ ਆਦਮੀ ਖੁਸ਼ੀ ਨਾਲ ਕੰਬ ਪਿਆ, ਰੱਬ ਦਾ ਸ਼ੁਕਰ ਕੀਤਾ ਅਤੇ ਜੀ ਭਰ ਕੇ ਪਾਣੀ ਪੀਤਾ। ਬੋਤਲ ਨੂੰ ਮੁੜ ਭਰਿਆ ਅਤੇ ਉਸੇ ਪੱਥਰ ਹੇਠਾਂ ਉਸੇ ਤਰ੍ਹਾਂ ਰੱਖ ਦਿੱਤਾ। ਚਿੱਠੀ ਲਟਕਾਉਣ ਤੋਂ ਪਹਿਲਾਂ ਉਸਨੇ ਇੱਕ ਨਵੀਂ ਲਾਈਨ ਜੋੜੀ, ਵਿਸ਼ਵਾਸ ਕਰੋ, ਇਹ ਸੱਚਮੁੱਚ ਕੰਮ ਕਰਦਾ ਹੈ। ਇੱਥੇ ਸਵਾਮੀ ਵਿਵੇਕਾਨੰਦ ਜੀ ਦੀ ਗੱਲ ਯਾਦ ਆਉਂਦੀ ਹੈ। ਉਹ ਕਹਿੰਦੇ ਸਨ, ਸੰਘਰਸ਼ ਨੂੰ ਗਲੇ ਲਗਾਓ, ਵੱਡੇ ਕੰਮ ਆਰਾਮ ਨਾਲ ਨਹੀਂ ਹੁੰਦੇ। ਜਦੋਂ ਚੁਣੌਤੀ ਆਉਂਦੀ ਹੈ, ਮਨ ਤੁਰੰਤ ਕਹਿੰਦਾ ਹੈ ਕਿ ਮੈਂ ਇਹ ਕਰ ਪਾਵਾਂਗਾ? ਕਿਉਂ ਨਾ ਸੌਖਾ ਰਾਹ ਚੁਣ ਲਵਾਂ? ਇਹ ਆਵਾਜ਼ ਸ਼ੱਕ ਦੀ ਹੈ, ਲਾਲਚ ਦੀ ਹੈ, ਹਾਰ ਮੰਨਣ ਦੀ ਹੈ। ਸਵਾਮੀ ਜੀ ਯਾਦ ਕਰਾਉਂਦੇ ਹਨ, ਆਰਾਮ ਦੀ ਇੱਛਾ ਹੀ ਮਨੁੱਖ ਪਤਨ ਦਾ ਪਹਿਲਾ ਕਦਮ ਹੈ। ਮਹਾਨ ਕਾਰਜ ਤਦੋਂ ਹੀ ਹੁੰਦੇ ਹਨ ਜਦੋਂ ਧੀਰਜ, ਵਿਸ਼ਵਾਸ ਅਤੇ ਇੱਛਾ ਸ਼ਕਤੀ ਇਕੱਠੇ ਖੜੇ ਹੁੰਦੇ ਹਨ। ਲੋਹੇ ਵਾਂਗ ਕਠੋਰ ਇੱਛਾ ਸ਼ਕਤੀ ਹੀ ਮਹਾਨਤਾ ਦੇ ਦਰਵਾਜ਼ੇ ਖੋਲ੍ਹਦੀ ਹੈ, ਪਰ ਇਹ ਦਰਵਾਜ਼ੇ ਹਮੇਸ਼ਾ ਇੱਕੋ ਰਾਹ ਨਾਲ ਖੁੱਲ੍ਹਦੇ ਹਨ, ਸੰਘਰਸ਼ ਅਤੇ ਧੀਰਜ। ਜਿਵੇਂ ਉਸ ਆਦਮੀ ਨੇ ਬੋਤਲ ਦਾ ਪਾਣੀ ਤੁਰੰਤ ਪੀ ਜਾਣ ਦਾ ਲਾਲਚ ਛੱਡ ਦਿੱਤਾ। ਉਸਨੇ ਆਸਾਨ ਰਾਹ ਨਹੀਂ ਚੁਣਿਆ, ਉਸਨੇ ਨਲਕੇ ਵਿੱਚ ਪਾਣੀ ਪਾ ਕੇ ਵਿਸ਼ਵਾਸ ਤੇ ਮਿਹਨਤ ਦਾ ਰਾਹ ਚੁਣਿਆ। ਸਾਡੀ ਜ਼ਿੰਦਗੀ ਵੀ ਇਉਂ ਹੀ ਹੈ। ਰਾਹ ਤੇ ਚੱਲੋ ਤਾਂ ਪਹਿਲੇ ਇੱਕ ਕਦਮ ਬਿਲਕੁਲ ਨਲਕੇ ਵਾਂਗ ਹੁੰਦੇ ਹਨ। ਚਾਲ ਚੱਲਦੀ ਹੈ, ਪਰ ਨਤੀਜਾ ਨਹੀਂ ਦਿਸਦਾ। ਮਨ ਕਹਿੰਦਾ ਹੈ, ਹੋ ਗਿਆ ਨੁਕਸਾਨ, ਗਲਤ ਫੈਸਲਾ ਕਰ ਲਿਆ, ਨਤੀਜਾ ਕਿਉਂ ਨਹੀਂ ਆ ਰਿਹਾ? ਪਰ ਜੇ ਧੀਰਜ ਟੁੱਟਣ ਨਾ ਦਿੱਤਾ ਜਾਵੇ ਅਤੇ ਮਿਹਨਤ ਕਰਦੇ ਜਾਈਏ, ਤਾਂ ਇੱਕ ਦਿਨ ਸਫਲਤਾ ਦਾ ਫੁਹਾਰਾ ਆਪਣੇ ਆਪ ਚੱਲ ਪੈਂਦਾ ਹੈ। ਦੋਸਤੋ, ਸਵਾਮੀ ਵਿਵੇਕਾਨੰਦ ਨੌਜਵਾਨਾਂ ਨੂੰ ਇੱਕ ਚੁਣੌਤੀ ਦਿੰਦੇ ਹਨ, ਸਫਲ ਹੋਣ ਲਈ ਇੱਛਾ ਸ਼ਕਤੀ ਇੰਨੀ ਮਜ਼ਬੂਤ ਕਰੋ ਕਿ ਤੁਸੀਂ ਕਹਿ ਸਕੋ, ਹਾਂ, ਮੈਂ ਸਮੁੰਦਰ ਪੀ ਜਾਣ ਲਈ ਤਿਆਰ ਹਾਂ, ਹਾਂ, ਮੈਂ ਪਹਾੜਾਂ ਨੂੰ ਮਸਲ ਜਾਣ ਲਈ ਤਿਆਰ ਹਾਂ। ਇਹ ਆਤਮਾ ਸਿਰਫ ਉਸੇ ਦੇ ਅੰਦਰ ਜਾਗਦੀ ਹੈ ਜੋ ਸੰਘਰਸ਼ ਤੋਂ ਭੱਜਦਾ ਨਹੀਂ। ਦੂਜਾ ਸਿਧਾਂਤ ਹੈ ਸਮਰਪਣ, ਆਰ ਜਾਂ ਪਾਰ। ਜੇਕਰ ਤੁਸੀਂ ਕੋਈ ਸੱਚੀ ਮੰਜ਼ਲ ਚੁਣੀ ਹੈ, ਤਾਂ ਇਹ ਅਧੂਰੇ ਮਨ ਦੀ ਖੇਡ ਨਹੀਂ। ਇੱਥੇ ਥੋੜਾ ਜਿਹਾ ਕੀਤਾ ਕੰਮ ਨਹੀਂ ਆਉਂਦਾ। ਜਦੋਂ ਇੱਕ ਵਾਰ ਮਨ ਵਿੱਚ ਨਿਸ਼ਚੈ ਕਰ ਲਿਆ, ਤਾਂ ਫਿਰ ਸਿਰਫ ਇੱਕ ਰਾਹ ਚੱਲਦਾ ਹੈ। ਪੂਰੀ ਤਾਕਤ, ਪੂਰੀ ਊਰਜਾ ਅਤੇ ਪੂਰੇ ਵਿਸ਼ਵਾਸ ਨਾਲ ਚੱਲਦੇ ਰਹੋ। ਜਦ ਤੱਕ ਟੀਚਾ ਨਾ ਮਿਲ ਜਾਵੇ, ਰੁਕਣਾ ਹੀ ਨਹੀਂ, ਅਤੇ ਜੇ ਰੁਕ ਗਏ ਤਾਂ ਫਿਰ ਸਫਲਤਾ ਦੀ ਉਮੀਦ ਵੀ ਛੱਡ ਦਿਓ। ਤੀਜੀ ਗੱਲ ਸਵਾਮੀ ਜੀ ਕਹਿੰਦੇ ਹਨ, ਮਨ ਤੋਂ ਡਰੋ ਨਾ। ਸ਼ੱਕ, ਲਾਲਚ, ਇਹ ਤਾਂ ਹਰ ਮਨੁੱਖ ਦੇ ਅੰਦਰ ਆਉਂਦੇ ਹਨ।
ਸਦੀਆਂ ਤੋਂ ਯਤਨਾਂ ਤੋਂ ਪਹਿਲਾਂ ਮਨ ਕੰਬਦਾ ਹੈ, ਜਿਵੇਂ ਨਲਕੇ ਵਿੱਚ ਪਾਣੀ ਪਾਉਣ ਤੋਂ ਪਹਿਲਾਂ ਉਸ ਪਿਆਸੇ ਆਦਮੀ ਦੇ ਹੱਥ ਕੰਬ ਰਹੇ ਸਨ। ਉਸ ਦਾ ਮਨ ਕਹਿੰਦਾ ਸੀ, ਜੇ ਇਹ ਗਲਤ ਹੋਇਆ ਤਾਂ। ਪਰ ਯਾਦ ਰੱਖੋ, ਆਮ ਲੋਕਾਂ ਵਿੱਚੋਂ ਉਹੀ ਮਹਾਨ ਬਣਦੇ ਹਨ ਜੋ ਡਰ ਤੇ ਸ਼ੱਕ ਦੇ ਬਾਵਜੂਦ ਸਹੀ ਰਾਹ ਚੁਣਦੇ ਹਨ। ਸਵਾਮੀ ਜੀ ਕਹਿੰਦੇ ਹਨ, ਜਦੋਂ ਬੰਦੇ ਦੇ ਮਨ ਵਿੱਚ ਇਸ ਪੱਧਰ ਦਾ ਸਮਰਪਣ ਆ ਜਾਂਦਾ ਹੈ ਤਾਂ ਪੂਰੀ ਕੁਦਰਤ, ਪੂਰੀ ਸ੍ਰਿਸ਼ਟੀ ਉਸ ਦੀ ਮਦਦ ਲਈ ਖੁਦ ਖੜੀ ਹੋ ਜਾਂਦੀ ਹੈ। ਇਸ ਲਈ ਅੱਧੇ ਮਨ ਨਾਲ ਨਹੀਂ, ਪੂਰੇ ਵਿਸ਼ਵਾਸ ਨਾਲ ਜੀਓ, ਤਦ ਹੀ ਤੁਸੀਂ ਸੱਚੇ ਅਰਥਾਂ ਵਿੱਚ ਜੀਵਨ ਨੂੰ ਜੀ ਰਹੇ ਹੋਵੋਗੇ। ਅੱਜ ਹੀ ਨਿਸ਼ਚੈ ਕਰੋ, ਮੈਂ ਆਪਣੇ ਮਨ ਨੂੰ ਹਿੰਮਤੀ ਬਣਾਵਾਂਗਾ। ਮੈਂ ਸ਼ਿਕਾਇਤ ਦੀ ਥਾਂ ਮਿਹਨਤ ਅਤੇ ਸ਼ੱਕ ਦੀ ਥਾਂ ਕੋਸ਼ਿਸ਼ ਕਰਾਂਗਾ। ਇਹੋ ਜਿਹੇ ਲੋਕ ਜੋ ਮਨ ਦੀ ਕਮਜ਼ੋਰੀ ਨੂੰ ਨਜ਼ਰ ਅੰਦਾਜ਼ ਕਰਦੇ ਹਨ, ਧਿਆਨ ਨਾ ਦੇ ਕੇ ਆਪਣੇ ਕੰਮ ਤੇ ਜੁਟੇ ਰਹਿੰਦੇ ਹਨ, ਉਹ ਆਪਣੇ ਅੰਦਰ ਇੱਕ ਅਜਿਹੀ ਸ਼ਕਤੀ ਲੱਭ ਲੈਂਦੇ ਹਨ ਜੋ ਪੰਜਾਬੀ ਵਿੱਚ ਹੌਸਲਾ ਵੀ ਕਹਾਉਂਦੀ ਹੈ ਅਤੇ ਅਟਲਤਾ ਵੀ। ਪਰ ਇਹ ਹੌਸਲਾ ਕਿਵੇਂ ਬਣਦਾ ਹੈ? ਸਭ ਤੋਂ ਪਹਿਲਾਂ ਆਪਣੀ ਪ੍ਰੈਕਟਿਸ, ਆਪਣੇ ਕੰਮ ਕਰਨ ਦੇ ਤਰੀਕੇ ਉੱਪਰ ਵਿਸ਼ਵਾਸ ਰੱਖੋ। ਤੁਹਾਨੂੰ ਕੋਈ ਹੋਰ ਨਹੀਂ ਦੱਸੇਗਾ ਕਿ ਬਣਨਾ ਕਿਵੇਂ ਹੈ, ਤੁਹਾਨੂੰ ਖੁਦ ਤਜਰਬਾ ਕਰਕੇ ਹੀ ਸਮਝ ਆਵੇਗੀ। ਜਦੋਂ ਤੁਸੀਂ ਆਪਣੇ ਕੰਮ ਤੇ ਧਿਆਨ ਕੇਂਦਰਿਤ ਕਰਦੇ ਹੋ ਤਾਂ ਤੁਹਾਡੇ ਮਨ ਵਿੱਚ ਆਟੋਮੈਟਿਕਲੀ ਵਿਸ਼ਵਾਸ ਪੈਦਾ ਹੁੰਦਾ ਹੈ, ਵਿਚਾਰਾਂ ਵਿੱਚ ਸਫਾਈ ਆਉਂਦੀ ਹੈ ਅਤੇ ਆਤਮਾ ਨੂੰ ਦਿਸ਼ਾ ਅਤੇ ਧੀਰਜ ਮਿਲਦੀ ਹੈ। ਯਾਦ ਰੱਖੋ, ਬਿਨਾਂ ਅਭਿਆਸ ਦੇ ਕੋਈ ਚੰਗਾ ਗੁਣ ਜਨਮ ਨਹੀਂ ਲੈਂਦਾ। ਚਾਹੇ ਤੁਸੀਂ ਹਿੰਮਤ ਲਿਆਉਣੀ ਚਾਹੁੰਦੇ ਹੋ, ਚਾਹੇ ਕ੍ਰੀਏਟਿਵ ਤੇ ਨਵੇਂ ਵਿਚਾਰਾਂ ਵਾਲੇ ਬਣਨਾ ਚਾਹੁੰਦੇ ਹੋ, ਹਰ ਗੱਲ ਲਈ ਕੋਸ਼ਿਸ਼, ਅਭਿਆਸ ਅਤੇ ਸਮਰਪਣ ਜ਼ਰੂਰੀ ਹੈ। ਚੌਥੀ ਗੱਲ ਸਵਾਮੀ ਜੀ ਕਹਿੰਦੇ ਹਨ, ਖੁਸ਼ ਮਨ ਹੀ ਮਜ਼ਬੂਤ ਮਨ ਹੁੰਦਾ ਹੈ। ਹਰ ਵੱਡਾ ਕੰਮ ਪੂਰਾ ਕਰਨ ਤੋਂ ਪਹਿਲਾਂ ਮੁਸ਼ਕਲਾਂ ਦੀ ਅੱਗ ਵਿੱਚ ਤਪਦਾ ਹੈ। ਸਫਲ ਉਹੀ ਹੁੰਦਾ ਹੈ ਜੋ ਟੁੱਟਦਾ ਨਹੀਂ, ਦ੍ਰਿੜ ਖੜਾ ਰਹਿੰਦਾ ਹੈ। ਖੁਸ਼ ਚਿੱਤ ਵਾਲਾ ਮਨ ਹਜ਼ਾਰਾਂ ਰੁਕਾਵਟਾਂ ਨੂੰ ਚੀਰ ਕੇ ਆਪਣਾ ਰਾਹ ਤਿਆਰ ਕਰ ਲੈਂਦਾ ਹੈ ਤੇ ਦੁੱਖਾਂ ਨਾਲ ਭਰਿਆ ਮਨ ਉਹ ਛੋਟੇ ਜਿਹੇ ਝਟਕੇ ਤੇ ਵੀ ਥੱਕ ਜਾਂਦਾ ਹੈ ਤੇ ਬੈਠ ਜਾਂਦਾ ਹੈ। ਇਸ ਲਈ ਆਪਣੇ ਚਿੱਤ ਨੂੰ ਹਲਕਾ ਬਣਾਓ, ਨਰਮ ਬਣਾਓ, ਹਰ ਗੱਲ ਵਿੱਚ ਖੁਸ਼ੀ ਲੱਭਣ ਦੀ ਕਲਾ ਸਿੱਖੋ। ਇਹ ਦੋ ਮਿੰਟ ਦਾ ਕਾਮੇਡੀ ਸ਼ੋਅ ਵਾਲਾ ਹਾਸਾ ਨਹੀਂ, ਇਹ ਹੈ ਹਰ ਪਰਿਸਥਿਤੀ ਵਿੱਚ ਚੰਗਾ ਵੇਖਣ ਦੀ ਆਦਤ। ਆਖਰੀ ਸਾਹ ਤੱਕ ਡਟਿਆ ਰਹਿਣਾ, ਇਹੀ ਫੈਸਲਾ ਆਮ ਲੋਕਾਂ ਨਾਲੋਂ ਮਹਾਨ ਲੋਕਾਂ ਨੂੰ ਵੱਖ ਕਰਦਾ ਹੈ। ਦੋਸਤੋ, ਜੇ ਮੁਸ਼ਕਲਾਂ ਸੱਚਮੁੱਚ ਅਟਲ ਹੁੰਦੀਆਂ ਤਾਂ ਧੋਨੀ ਵਰਗਾ ਅੱਜ ਵੀ ਟਿਕਟ ਕਲੈਕਟਰ ਹੁੰਦਾ ਅਤੇ ਰਜਨੀਕਾਂਤ ਅੱਜ ਵੀ ਬੱਸ ਕੰਡਕਟਰ ਹੁੰਦਾ। ਟੌਪ ਦੇ ਇੱਕ ਪਰਸੈਂਟ ਲੋਕ ਇਹ ਗੱਲ ਜਾਣਦੇ ਹਨ ਕਿ ਰੁਕਾਵਟ ਬਾਹਰ ਨਹੀਂ ਹੁੰਦੀ, ਰੁਕਾਵਟ ਤੁਹਾਡੀ ਸੋਚ ਵਿੱਚ ਹੁੰਦੀ ਹੈ। ਮੈਨੂੰ ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਇੱਕ ਨਵਾਂ ਵਿਸ਼ਵਾਸ ਇੱਕ ਅਤੇ ਇੱਕ ਨਵੀਂ ਉਮੀਦ ਜ਼ਰੂਰ ਮਿਲੀ ਹੋਵੇਗੀ। ਸ਼ੁਕਰੀਆ।